ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ। ਸਾਧ ਸੰਗਤ ਜੀ, ਕੱਲ੍ਹ ਇੱਕ ਦੋ ਜਦੋਂ ਆਪਣੀ ਜ਼ੂਮ ਮੀਟਿੰਗ ਹੋਈ WhatsApp ਤੇ, ਤਾਂ ਉਸ ਦੇ ਵਿੱਚ ਕੁਛ ਸਾਧਨਾ ਨਾਲ ਸੰਬੰਧਿਤ ਪ੍ਰਸ਼ਨ ਸੀ ਕਿ ਨਾਮ ਅਭਿਆਸ ਦੇ ਵਿੱਚ ਜੀ ਨਹੀਂ ਲੱਗਦਾ ਜਾਂ ਮਨ ਨਹੀਂ ਟਿਕਦਾ ਜਾਂ ਡਰ ਲੱਗਦਾ ਹੈ ਜਾਂ ਸਾਧਨਾ ਨੂੰ ਵਧਾਉਣ ਲਈ ਕੀ ਕਰੀਏ। ਭਾਈ ਕਹਿੰਦਾ ਸੀ ਕਿ ਸਾਧਨਾ ਨੂੰ ਵਧਾਉਣ ਲਈ ਕੀ ਕਰੀਏ, ਕਿਵੇਂ ਸਾਧਨਾ ਵਧੇ, ਕਿਵੇਂ ਸਿਮਰਨ 'ਚ ਵਾਧਾ ਹੋਵੇ। ਇੱਕ ਭਾਈ ਕਹਿੰਦਾ ਸੀ ਕਿ ਮੇਰੀ kundalini ਸ਼ਕਤੀ, ਚੱਕਰਾਂ ਦੀ ਊਰਜਾ ਜਾਂ ਊਰਜਾ ਉੱਪਰ ਸਿਰ 'ਚ ਮੈਨੂੰ ਤਕਲੀਫ ਦੇ ਰਹੀ ਹੈ ਅਤੇ ਮੇਰੀ ਬੇਚੈਨੀ ਬਹੁਤ ਵੱਧ ਗਈ, ਨੀਂਦ ਨਹੀਂ ਮੈਨੂੰ ਆ ਰਹੀ, ਦਿਮਾਗ ਮੈਨੂੰ ਅਨਬੈਲੈਂਸ ਮਹਿਸੂਸ ਹੁੰਦਾ ਹੈ। ਅੱਜ ਵੀ ਉਸਦਾ ਫੋਨ ਆਇਆ ਸੀ ਮੈਨੂੰ ਕਾਫੀ ਦੇਰ, ਕੱਲ੍ਹ ਵੀ ਉਸਨੇ ਵਿਚਾਰੇ ਨੇ ਬਾਰ-ਬਾਰ ਕੀਤਾ। ਇੱਕ ਕਹਿੰਦਾ ਸੀ ਕਿ ਮੈਨੇ ਨਾਦ ਦੀ ਬਹੁਤ ਅਭਿਆਸ ਕੀਤਾ, ਉਹ ਨਾਦ ਮੈਨੂੰ ਬਹੁਤ ਸੁਣਦੀ ਹੈ, ਜਿਸ ਨੂੰ ਝਿੰਗਰ ਦੀ ਆਵਾਜ਼ ਕਹਿੰਦੇ ਹਨ, ਟੀ ਦੀ ਆਵਾਜ਼, ਬਿੰਡੇ ਜੀ ਦੀ ਆਵਾਜ਼ ਕਹਿੰਦੇ ਹਨ। ਇਸ ਦਾ ਮੈਂ ਕੀ ਹੱਲ ਕਰਾਂ, ਉਸਨੇ ਕਿਹਾ। ਰਾਜਸਥਾਨ ਤੋਂ ਆ ਭਾਈ ਸਾਧਕ। ਸਾਧ ਸੰਗਤ ਜੀ, ਜੋ ਬਦਲਾਵ ਅਸੀਂ ਜਿਵੇਂ ਆਪਾਂ ਗੱਲ ਕਰਦੇ ਹਾਂ ਸਿਮਰਨ ਅਭਿਆਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕਿਸ ਤਰ੍ਹਾਂ ਟਿਕਿਆ ਜਾਵੇ, ਉਸ ਦੀ ਯਾਦ ਨੂੰ ਕਿਵੇਂ ਵਧਾਇਆ ਜਾਵੇ, ਕਿਵੇਂ ਯਾਦ ਵਧੇ। ਸਭ ਤੋਂ ਪਹਿਲਾਂ ਤਾਂ ਜੋ ਬਦਲਾਵ ਅਸੀਂ ਅੰਦਰ ਚਾਹੁੰਦੇ ਹਾਂ, ਉਹ ਕੁਛ ਬਦਲਾਵ ਸਾਨੂੰ ਬਾਹਰ ਕਰਨੇ ਪੈਣਗੇ, ਜਿਨ੍ਹਾਂ ਨੂੰ ਰਹਿਤਾਂ ਵੀ ਕਹਿੰਦੇ ਹਨ, ਆਮ ਭਾਸ਼ਾ 'ਚ ਉਸਨੂੰ ਬਾੜ ਵੀ ਕਹਿੰਦੇ ਹਨ, ਖੇਤ ਦੀ ਬਾੜ। ਜਿਵੇਂ ਕਿਸਾਨ ਜਿੱਥੇ ਉਜਾੜ ਵਾਲੀ ਜਗ੍ਹਾ ਹੋਵੇ, ਉਹ ਕੁਛ ਬੀਜਣ ਤੋਂ ਪਹਿਲਾਂ ਉਸਦੀ ਬਾੜ ਦੀ ਸੋਚਦਾ ਹੈ ਕਿ ਬਾੜ ਕਰਾਂ ਮੈਂ, ਨਹੀਂ ਤਾਂ ਇੱਥੇ ਉਜਾੜਾ ਹੈ, ਡੰਗਰ ਪਸ਼ੂ ਹੈ ਜਾਂ ਹੋਰ ਕਿਸੇ ਕਾਰਨ ਫਸਲ ਖਰਾਬ ਹੋ ਜਾਏਗੀ। ਤਾਂ ਉਹ ਪਹਿਲਾਂ ਬਾੜ ਦੀ ਸੋਚਦਾ ਹੈ, ਫਿਰ ਬੀਜਣ ਤੋਂ ਪਹਿਲਾਂ ਮਿੱਟੀ ਦੀ ਤਿਆਰੀ ਕਰਦਾ ਹੈ।
ਉਹ ਸਿੱਲ ਦੇਖਦਾ ਹੈ ਉਸਦੀ ਕਿੰਨੀ ਕੁ ਸਿੱਲ ਹੈ। ਨਹੀਂ ਸਿੱਲ ਹੈਗੀ ਤਾਂ ਉਸਨੂੰ ਪਾਣੀ ਦਿੰਦਾ, ਰੌਣੀ ਕਹਿੰਦੇ ਨੇ, ਰੌਣੀ ਕਰਦਾ। ਫਿਰ ਉਸਨੂੰ ਬੱਤ ਆਉਣ 'ਤੇ ਪ੍ਰੋਪਰ ਵਾਹੀ ਕਰਦਾ ਆਪਦੇ ਖੇਤੀ ਦੇ ਸਾਧਨਾਂ ਨਾਲ। ਫਿਰ ਮਿੱਟੀ ਨੂੰ ਪੂਰੀ ਨਰਮ ਪੋਲੀ ਅਤੇ ਬਿਲਕੁਲ ਹਲਕੀ ਬਣਾ ਕੇ ਫਿਰ ਉਸਦੇ ਵਿੱਚ ਕੁਛ ਨਰਮ ਬਣਾ ਕੇ ਬੀਜਦਾ ਹੈ। ਇਸੇ ਤਰ੍ਹਾਂ ਜਦੋਂ ਬੱਚਾ ਆਪਾਂ ਸਕੂਲ ਪਾਉਂਦੇ ਹਾਂ ਤਾਂ ਉਸਦੀ ਵਰਦੀ, ਕਿਤਾਬਾਂ, ਦਾਖਲਾ, ਟਿਫਨ ਵਗੈਰਾ ਸਭ ਤਿਆਰੀ ਕਰਦੇ ਹਾਂ ਪਹਿਲਾਂ। ਜੇ ਕੋਈ ਸਾਧੂ ਸੰਤ ਕਿਸੇ ਨੂੰ ਉਪਦੇਸ਼ ਦਿੰਦਾ ਹੈ ਤਾਂ ਉਹ ਪਹਿਲਾਂ ਉਸਦੇ ਬਾਹਰੀ ਬਦਲਾਵ ਨੂੰ ਕਹਿੰਦਾ ਹੈ ਕਿ ਭਾਈ ਤੂੰ ਮਾੜੀ ਸੰਗਤ ਦੇ ਵਿੱਚ ਨਹੀਂ ਬੈਠਣਾ, ਦਾਰੂ ਮੀਟ ਨਹੀਂ ਖਾਣਾ, ਦਾਰੂ ਸ਼ਰਾਬ ਨਹੀਂ ਪੀਣੀ, ਜੋ ਪਰਾਈਆਂ ਧੀਆਂ ਭੈਣਾਂ ਹਨ ਮਾਂ ਭੈਣ ਸਮਝਣਾ ਹੈ। ਇਹ ਬਦਲਾਵ ਲਈ ਤੂੰ ਰਾਜੀ ਹੈ? ਜੇਕਰ ਤੂੰ ਇਸ ਬਦਲਾਵ ਲਈ ਰਾਜੀ ਹੈ ਤਾਂ ਦੀਕਸ਼ਾ ਲੈ ਲੈ। ਜਿਵੇਂ ਸਿੱਖ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਉਸਨੂੰ ਕੇਸ ਰੱਖਣ ਲਈ ਕਿਹਾ ਜਾਂਦਾ ਹੈ ਅਤੇ ਪੰਜ ਕਕਾਰ ਧਾਰਨ ਕਰਨ ਲਈ ਕਿਹਾ ਜਾਂਦਾ ਹੈ। ਕੱਛਾ, ਕੜਾ, ਕਿਰਪਾਨ, ਕੰਘਾ, ਕੇਸ, ਪੰਜ ਜੋ ਕਕਾਰ ਹਨ ਸਿੱਖ ਧਰਮ ਦੇ। ਜੇਕਰ ਉਹ ਸਵੀਕਾਰ ਕਰਦਾ ਹੈ ਪੰਜ ਕਕਾਰਾਂ ਨੂੰ ਤਾਂ ਉਹ ਅੰਮ੍ਰਿਤ ਛਕਣ ਲਈ ਤਿਆਰ ਹੋ ਸਕਦਾ ਹੈ। ਬਾਣੀ ਪੜ੍ਹਨਾ ਹੋਰ ਇਹ ਸਾਰੇ ਬਾਅਦ ਦੀਆਂ ਰਹਿਤਾਂ ਹਨ, guru ਦਾ ਹੁਕਮ ਹੈ। ਮਗਰ ਪਹਿਲਾਂ ਉਹ ਕਹਿੰਦੇ ਨੇ ਕਕਾਰ ਰੱਖਣੇ, ਕੇਸ ਰੱਖਣੇ, ਬਾਹਰੀ ਤਿਆਰੀ ਕਰ ਭਾਈ। ਇਸੇ ਤਰ੍ਹਾਂ ਸ਼ੁਕਰਾਨਾ ਕਰਨਾ ਵੀ ਉਸੇ ਦੇ ਵਿੱਚ ਆ ਜਾਂਦਾ ਹੈ। ਸ਼ੁਕਰਾਨਾ ਕਰੋ, ਜੋ ਚੀਜ਼ ਤੁਸੀਂ ਬਾਹਰ ਅੰਦਰ ਚਾਹੁੰਦੇ ਹੋ ਉਸ ਦਾ ਬਾਹਰ ਸ਼ੁਕਰਾਨਾ ਕਰੋ। ਜੋ ਤੈਨੇ ਮੈਨੂੰ ਹੇ ਦਾਤਾ, ਜੋ ਮੈਨੂੰ ਸਿਮਰਨ ਬਖਸ਼ਿਆ ਹੈ, ਤੇਰੀ ਯਾਦ ਬਖਸ਼ੀ ਹੈ, ਤੇਰਾ ਸ਼ੁਕਰ ਹੈ, ਇਸ ਨੂੰ ਹੋਰ ਵਧਾ ਦਾਤਾ। ਇਹੋ ਜਿਹੀ ਹੀ ਸੰਗਤ, ਅਭਿਆਸੀਆਂ ਦੀ ਸੰਗਤ, ਗੁਰੂ ਘਰ ਆਉਣਾ ਜਾਣਾ, ਬਾਣੀ ਨਾਲ ਨੇੜਤਾ ਵਧਾਈਏ ਅਸੀਂ। ਜਦੋਂ ਗੁਰਬਾਣੀ ਨਾਲ ਨੇੜਤਾ ਵਧਾਵਾਂਗੇ, ਸੰਤਾਂ ਦੇ ਬਚਨ ਸੁਣੋ, ਬੋਲ ਸੁਣੋ, ਪੜ੍ਹੋ, ਤਾਂ ਬਾਣੀ ਨਾਲ ਨੇੜਤਾ ਵਧਾਵਾਂਗੇ ਤਾਂ ਸਾਡਾ ਪਿਆਰ ਵਧੇਗਾ ਅੰਦਰਲਾ। ਸੇਵਾ 'ਚ ਧਿਆਨ ਦਿਓ, ਸੇਵਾ ਸਿਮਰਨ ਦੇ ਵਿੱਚ ਧਿਆਨ ਦਿਓ। ਜ਼ਰੂਰਤਮੰਦ ਦੀ ਜਿੰਨੀ ਵੀ ਕਰ ਸਕਦੇ ਹੋ, ਜਿੰਨੀ ਵੀ ਕਰ ਸਕਦੇ ਹੋ ਉਨੀ ਹੀ, ਉਸ ਤੋਂ ਵੀ ਘੱਟ ਕਰੋ ਚਾਹੇ। ਜੇ ਸਾਡੇ ਕੋਲ 100 ਰੁਪਈਏ ਲਗਾਉਣ ਨੂੰ ਹੈਗੇ ਆ ਕਿਸੇ 'ਤੇ ਤਾਂ 10 ਹੀ ਲਗਾ ਦਿਓ ਚਾਹੇ। ਜਾਨਵਰਾਂ 'ਤੇ ਦਇਆ ਕਰੋ, ਪੰਛੀਆਂ 'ਤੇ ਦਇਆ ਕਰੋ, ਧੀਰਜ ਰੱਖੋ।
ਤੇ ਚਲਦੇ ਫਿਰਦੇ ਅਭਿਆਸ ਕਰੋ ਨਾਲ। ਜਦ ਵੀ ਨਹਾਉਣ ਲੱਗਿਆਂ, ਰੋਟੀ ਖਾਣ ਲੱਗਿਆਂ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਹਾਂ, ਉਸ ਟਾਈਮ ਟੀਵੀ ਤੋਂ ਟਾਈਮ ਬਚਾਓ, ਯਾਰ ਦੋਸਤਾਂ ਨਾਲ ਬੈਠਦੇ ਹਾਂ ਤਾਂ ਉੱਥੇ ਟਾਈਮ ਬਚਾਓ। ਇੱਕ ਸਹਿਜ ਗੱਲ ਕਰੋ, ਸਹਿਜ ਟਿਕਾਓ ਨਾਲ, ਤਾਂ ਜੋ ਤੁਹਾਡਾ ਚਿੱਤ ਉੱਥੇ ਬਣਿਆ ਰਹੇ, ਤੁਹਾਡੇ ਚਿੱਤ ਦੇ ਵਿੱਚ, ਸੁਰਤੀ ਦੇ ਵਿੱਚ ਤੁਸੀਂ ਸਿਮਰਨ ਚਲਾ ਸਕੋ, ਯਾਦ ਉਸਦੀ ਰੱਖ ਸਕੋ ਉਸਨੂੰ। ਸਿਮਰਨ ਦਾ ਵੀ ਮਤਲਬ ਯਾਦ ਹੀ ਹੁੰਦਾ ਹੈ। ਸਿਮਰ ਸਕੋ ਅੰਦਰੇ ਅੰਦਰ। ਜਦ ਇਸ ਤਰ੍ਹਾਂ ਅਸੀਂ ਲਗਾਤਾਰ ਅਭਿਆਸ ਕਰਦੇ ਹਾਂ, ਸੰਗਤ ਵਧਾ ਲੈਂਦੇ ਹਾਂ, ਤਾਂ ਸੰਗਤ ਦੇ ਵਿੱਚ ਮੈਲ ਉਤਰਦੀ ਹੈ ਮਨ ਦੀ। ਮਨ ਦੀ ਮੈਲ ਉਤਰਦੀ ਹੈ ਤਾਂ ਸਾਨੂੰ ਪ੍ਰਭ ਚੇਤੇ ਆਉਂਦਾ ਹੈ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਜਿਨ੍ਹਾਂ ਨੇ ਸੰਗਤ ਕੀਤੀ, ਸਾਧੂ ਸੰਗ ਕੀਤਾ, ਜਿਨ੍ਹਾਂ ਨੇ ਨਾਮ ਅਭਿਆਸੀਆਂ ਦੀ ਸੰਗਤ ਕਰਦੇ ਹਨ, ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਹਨ। ਸੰਗਤ ਦੀ ਬਹੁਤ ਮਹੱਤਤਾ ਹੈ ਸਾਧ ਸੰਗਤ ਜੀ। ਤੇ ਜਿਹੜਾ ਜੀਵ ਚੱਲਦੇ ਫਿਰਦੇ ਟੁਰਦੇ ਨਾਮ ਜਪਣ ਦੀ ਕੋਸ਼ਿਸ਼ ਕਰਦਾ ਹੈ, ਨਹਾਉਂਦੇ ਧੋਂਦੇ, ਉੱਠਦੇ ਬੈਠਦੇ ਸਾਰੀ ਤਰ੍ਹਾਂ, ਤਾਂ ਉਸਦਾ ਬਹੁਤ ਜਲਦੀ ਹੀ ਨਾ ਇਕਾਗਰਤਾ ਬਣ ਜਾਂਦੀ ਹੈ, ਟਿਕਾਓ ਬਣ ਜਾਂਦਾ ਹੈ, ਈੜਾ ਪਿੰਗਲਾ ਸਮ ਹੋ ਜਾਂਦੀ ਹੈ ਅਤੇ ਅਜਪਾ ਜਾਪ ਦੇ ਵਿੱਚ ਕਨਵਰਟ ਹੋ ਜਾਂਦਾ ਹੈ। ਸੁਰਤ ਜੋ ਸਾਡੀ ਬਾਹਰ ਖਿਲਰੀ ਪਈ ਹੈ, ਇੰਦਰੇ ਜੋ ਬਾਹਰ ਮੁਖੀ ਹਨ ਅੰਤਰਮੁਖੀ ਹੋ ਜਾਂਦੇ ਹਨ। ਸੁਰਤ ਅੰਤਰਮੁਖੀ ਹੋ ਜਾਂਦੀ ਹੈ, ਸੁਖਮਨਾ ਨਾੜੀ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ, ਤੀਸਰਾ ਨੇਤਰ, ਤੀਸਰਾ ਤਿਲ ਐਕਟੀਵੇਟ ਹੋ ਜਾਂਦਾ ਹੈ, ਆਗਿਆ ਚੱਕਰ ਐਕਟੀਵੇਟ ਹੋ ਜਾਂਦਾ ਹੈ। ਦੋਵੇਂ ਅੱਖਾਂ ਦੇ ਵਿਚਾਲੇ ਜੋ ਭਰਵੱਟਿਆਂ ਦੇ ਹੈ ਛੇਵਾਂ ਚੱਕਰ, ਇਹ ਐਕਟੀਵੇਟ ਹੋ ਜਾਂਦਾ ਆਗਿਆ ਚੱਕਰ। ਦਸਵੇਂ ਦਵਾਰ 'ਚ ਐਂਟਰੀ ਹੋ ਜਾਂਦੀ ਹੈ, ਫਿਰ ਉੱਥੇ ਦੀ ਲੀਲਾ ਅਲੱਗ ਹੈ। ਤਾਂ ਉਹ ਇਸ ਤਰ੍ਹਾਂ ਬਾਹਰੀ ਬਦਲਾਵ ਕਰਦਾ ਹੋਇਆ ਅੰਦਰਲੀ ਬਦਲਾਵ ਆ ਜਾਣਗੇ। ਜਦ ਅੰਦਰਲੇ ਬਦਲਾਵ ਆਉਣਗੇ ਤਾਂ ਪੂਰੀ ਜੀਵਨ ਜਾਂਚ ਹੀ ਬਦਲ ਜੇਗੀ ਸਾਡੀ, ਸਾਡਾ ਆਇਆ ਸਫਲਾ ਹੋ ਜਾਏਗਾ, ਸਾਡੀ ਇੱਕ ਗੁਰਸਿੱਖ ਵਾਲਾ ਜੀਵਨ ਬਣ ਜਾਏਗਾ। ਜੋ ਅੰਦਰੀ ਬਦਲਾਵ ਨੇ ਉਹ ਸਾਰਾ ਜੀਵਨ ਬਦਲ ਦੇਣਗੇ। ਅਸਲੀ ਤਾਂ ਅੰਦਰਲੇ ਬਦਲਾਵ ਨੇ। ਅੰਦਰਲੀ ਖੁਸ਼ਬੂ ਜਦੋਂ ਬਾਹਰ ਖਿਲਰੇਗੀ, ਦੂਰ ਦੂਰ ਤੱਕ ਸ਼ੋਭਾ ਫੈਲ ਜੇਗੀ ਅਤੇ ਦੂਰ ਦੂਰ ਹੋਰਾਂ ਦਾ ਵੀ ਭਲਾ ਹੋ ਜਾਏਗਾ ਉਸ ਨਾਲ। ਮਹਾਰਾਜ ਕਹਿੰਦੇ, ਦੇਹੁਰੀ ਕਿਸ ਕੀ ਬਾਪਰੀ ਪਵਿੱਤਰ ਹੋਏਗੋ ਗ੍ਰਾਮ। ਗੁਰੂ ਕਬੀਰ ਜੀ ਕਹਿੰਦੇ ਦੇਹੀ ਤਾਂ ਪਵਿੱਤਰ ਹੋਏਗੀ, ਗ੍ਰਾਮ ਵੀ ਪਵਿੱਤਰ ਹੋ ਜਾਏਗਾ, ਪਿੰਡ ਵੀ ਪਵਿੱਤਰ ਹੋ ਜਾਏਗਾ। ਜੇ ਇਹੋ ਜਿਹਾ ਗੁਰਸਿੱਖ ਕੋਈ ਵੀ ਕਿਸੇ ਪਿੰਡ ਵਿੱਚ ਜਨਮ ਲੈ ਲੈਂਦਾ ਹੈ, ਜਿਹੜਾ ਉੱਠਤ ਬੈਠਤ ਨਾਮ ਜਪਦਾ ਹੈ, ਜਿਸ ਦਾ ਅੰਤਰਮੁਖ ਨਾਮ ਚੱਲ ਜਾਂਦਾ ਹੈ, ਸਦਾ ਸੁਰਤੀ ਅੱਠੋਂ ਪਹਿਰ ਬਣੀ ਰਹਿੰਦੀ ਹੈ, ਉਸ ਨਾਲ ਉਸ ਪਿੰਡ ਦੀ ਵੀ ਪਵਿੱਤਰਤਾ ਬਣ ਜਾਂਦੀ ਹੈ, ਯਾਰ ਦੋਸਤ ਵੀ ਤਰ ਜਾਂਦੇ ਹਨ, ਮਾਪੇ ਵੀ ਤਰ ਜਾਂਦੇ ਹਨ। ਤਾਂ ਸਭ ਤੋਂ ਸੌਖਾ ਇਹੀ ਹੈ ਕਿ ਤੁਸੀਂ ਚਲਦੇ ਫਿਰਦੇ ਉੱਠਦੇ ਨਾਮ ਅਭਿਆਸ ਕਰੋ।
ਇੱਕ ਹੋਰ ਜੋ ਭਾਈ ਫੋਨ ਆਇਆ ਸੀ, ਉਸ ਨੂੰ ਮੈਂ ਇਸ ਵੀਡੀਓ ਦੇ ਜ਼ਰੀਏ ਮਹਾਰਾਜ ਦੀ ਕਿਰਪਾ ਨਾਲ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਉੱਪਰ ਸੁਰਤੀ ਚਲੀ ਗਈ, ਆਗਿਆ ਚੱਕਰ 'ਚ ਊਰਜਾ ਨਹੀਂ ਸੰਭਲ ਰਹੀ, ਜੋ kundalini ਹੈ, kundalini ਨੂੰ ਐਕਟੀਵੇਟ ਕਰਦੇ ਹਨ ਜਾਂ ਮੱਥੇ ਦਾ ਸਿੱਧਾ ਧਿਆਨ ਧਰਦੇ ਹਨ, ਉਹ ਜਾਂ ਤਾਂ ਬ੍ਰਹਮਚਰੀਆ ਰੱਖੋ, ਬ੍ਰਹਮਚਰੀਆ ਰੱਖਣੀ ਜ਼ਰੂਰੀ ਹੈ। ਯੋਗ ਕਰੋ, ਅਨੁਲੋਮ ਵਿਲੋਮ ਕਰੋ, ਪ੍ਰਾਣਾਯਾਮ ਕਰੋ, ਮਨ ਨੂੰ ਬਲਵਾਨ ਬਣਾਓ, ਸਵਾਸ ਨੂੰ ਸਥਿਰ ਕਰੋ, ਸਟਰੋਂਗ ਤਾਂ ਆਉਣੀ ਜ਼ਰੂਰੀ ਹੈ। ਲੌਂਗ ਦਿਮਾਗ ਮਜ਼ਬੂਤ, ਦਿਮਾਗ ਦੀ ਕੋਸ਼ਿਕਾਵਾਂ ਬਹੁਤ ਮਜ਼ਬੂਤ ਚਾਹੀਦੀਆਂ ਹਨ। ਸਿਰ ਦੀ ਮਾਲਿਸ਼ ਕਰਦੇ ਰਹਿਣਾ ਚਾਹੀਦਾ ਹੈ। ਤੇ ਬਾਕੀ kundalini ਜੋ ਨਾਮ ਜਪਦੇ ਨੇ, ਉਹਨਾਂ ਦੀ ਵੀ kundalini ਐਕਟੀਵੇਟ ਹੁੰਦੀ ਹੈ, ਮਗਰ ਉਹਨਾਂ ਦਾ ਧਿਆਨ ਭਗਤੀ ਭਾਵ 'ਚ ਹੁੰਦਾ ਹੈ, guru ਦੇ ਚਰਨਾਂ 'ਚ ਹੁੰਦਾ ਹੈ, ਪ੍ਰੇਮਾਮਈ ਭਗਤੀ ਹੁੰਦੀ ਹੈ, ਸਰਧਾ ਵਿਸ਼ਵਾਸ ਨਾਲ guru ਦੀ ਓਟ ਲੈ ਕੇ ਕਰਦੇ ਹਨ, ਤਾਂ ਉਹਨਾਂ ਦੀ ਊਰਜਾ ਜੇ ਸਹਿਸਰਾਰ ਚੱਕਰ 'ਚ ਜਾਂਦੀ ਹੈ, ਦਸਵੇਂ ਦੁਆਰ 'ਚ ਜਾਂਦੀ ਹੈ, ਚੱਕਰ ਸਾਰੇ ਉਹਨਾਂ ਦੇ ਵੀ ਐਕਟੀਵੇਟ ਹੁੰਦੇ ਨੇ। ਨਿਚਲੇ ਚੱਕਰਾਂ ਦੇ ਐਕਟੀਵੇਟ ਹੋਣ ਤੋਂ ਬਿਨਾਂ ਉੱਪਰ ਐਨਰਜੀ ਨਹੀਂ ਜਾਂਦੀ। ਉਹਨਾਂ ਦੇ ਸੁੱਤੇ ਸਿੱਧ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਦ ਹੋ ਗਏ। ਜੋ kundalini ਦੇ ਸਾਧਕ ਨੇ, ਉਹ ਇਕੱਲੇ ਇਕੱਲੇ ਚੱਕਰ 'ਤੇ ਧਿਆਨ ਧਰਦੇ ਨੇ, ਪੂਰੇ ਚੱਕਰਾਂ ਦਾ ਧਿਆਨ ਰੱਖਦੇ ਨੇ, ਕਿਹੜੇ ਚੱਕਰ ਦੀ ਊਰਜਾ ਕਿਸ ਤਰ੍ਹਾਂ ਹੈ, ਕਿਹੜਾ ਐਕਟੀਵੇਟ ਹੋਇਆ, ਹੁਣ ਕਿਹੜੇ 'ਤੇ ਊਰਜਾ ਮੇਰੀ, ਹੁਣ ਕਿਹੜੇ 'ਤੇ ਊਰਜਾ ਮੇਰੀ। ਉਹਨਾਂ ਦਾ ਧਿਆਨ ਹੀ ਊਰਜਾ 'ਤੇ ਹੁੰਦਾ ਹੈ। ਇਹ ਇੱਕ ਗਿਆਨ ਰੂਪੀ ਅਤੇ ਇੱਕ ਯੋਗ ਮਤ ਵਾਲਾ ਸਾਧਨ ਹੈ ਇਹ, ਜਿਸ ਦੇ ਵਿੱਚ ਭਗਤੀ ਭਾਵ ਇੰਨਾ ਜ਼ਿਆਦਾ ਨਹੀਂ ਹੁੰਦਾ, ਮਨ ਸਹਿਜ 'ਚ ਨਹੀਂ ਹੁੰਦਾ, ਸਰਧਾ ਵਿਸ਼ਵਾਸ ਨਾ ਹੋਣ ਕਾਰਨ ਮਨ ਦੀ ਮਜ਼ਬੂਤੀ ਨਹੀਂ ਹੁੰਦੀ, ਮਨ ਚੀਨਿਆ ਨਹੀਂ ਹੁੰਦਾ, ਮਨ ਦੀ ਸ਼ੁੱਧਤਾ ਨਹੀਂ ਹੁੰਦੀ ਐਨੀ, ਹਿਰਦੈ ਚੱਕਰ ਪੂਰਨ ਐਕਟੀਵੇਟ ਨਹੀਂ ਹੁੰਦਾ। ਬੈਰਾਗ ਤੋਂ ਬਿਨਾਂ, ਜੇ ਬੈਰਾਗ ਨਹੀਂ ਉਪਜਿਆ, ਜੇ ਪ੍ਰੇਮ ਨਹੀਂ ਉਪਜਦਾ, ਬਿਰਹ ਤੋਂ ਬਿਨਾਂ ਮਨ ਦੀ ਸ਼ੁੱਧੀ ਹੋਣਾ ਬਹੁਤ ਮੁਸ਼ਕਲ ਹੈ। ਜੇ ਮਨ ਦੀ ਸ਼ੁੱਧਤਾ ਹੋ ਜੇ ਤਾਂ ਸਾਡੇ ਸਹਿਸਰਾਰ ਦੇ ਵਿੱਚ ਊਰਜਾ ਸੰਭਲ ਜਾਂਦੀ ਹੈ। ਜੇਕਰ ਮਨ ਸਾਡੇ ਅੰਦਰ ਪ੍ਰੇਮ ਨਾ ਉਪਜੇ, ਬਿਰਾਗ ਨਾ ਉਪਜੇ, ਤਾਂ ਇਸ ਦੀ kundalini ਦੀ ਊਰਜਾ ਸੰਭਾਲਣੀ ਸਹਿਸਰਾਰ ਸਿਰ ਲਈ, ਦਿਮਾਗ ਲਈ ਔਖੀ ਹੋ ਜਾਂਦੀ ਹੈ ਅਤੇ ਉਸ 'ਚ ਡਿਸਟਰਬੈਂਸ ਪੈਦਾ ਹੋ ਜਾਂਦੀ ਹੈ, ਅਨਬੈਲੈਂਸ ਪੈਦਾ ਹੋ ਜਾਂਦਾ। ਤਾਂ ਉਹ ਜੀਵ ਬਾਹਰ ਆਪਣੇ guru ਦੀ ਉਸਤਤ ਗਾਏ, ਵਡਿਆਈ ਗਾਏ, ਤੇ ਕੁਛ ਲਈ ਦਿਨ ਲਈ ਜੋ ਇਹ ਸਾਧਨਾ ਹੈ, ਸਾਧਨਾ ਨੂੰ ਰੋਕ ਦੇ। ਜਾਂ ਜੇ ਸਿੱਖ ਹੈ ਤਾਂ ਉਹ ਮੂਲ ਮੰਤਰ ਦਾ ਪਾਠ ਕਰੇ, ਜੇ ਹਿੰਦੂ ਭਾਈ ਹੈ ਤਾਂ ਉਹ ਗਾਇਤਰੀ ਮੰਤਰ, ਬੜੇ ਮੰਤਰ ਦਾ ਜਾਪ ਕਰੇ, ਬੜੇ ਦਾ। ਜਿਸ ਤਰ੍ਹਾਂ ਛੋਟੇ ਮੰਤਰ ਜੇ ਕੋਈ ਹੈ ਇੱਕ ਅੱਖਰ ਦਾ, ਦੋ ਅੱਖਰ ਦਾ, ਤਾਂ ਉਸ ਨਾਲ ਊਰਜਾ ਨਹੀਂ ਆਣੀ ਨੀਚੇ। ਉਸ ਦਾ ਕੀ ਕਾਰਨ ਹੈ ਕਿ ਬੜਾ ਮੰਤਰ ਜਦ ਜਪੋਗੇ ਤੁਸੀਂ, ਜਦ ਅਸੀਂ ਬੜਾ ਮੰਤਰ ਜਪਦੇ ਹਾਂ ਤਾਂ ਮਨ ਦੀ ਊਰਜਾ ਉਸ ਮੰਤਰ ਦੇ ਵਿੱਚ ਲੱਗ ਜਾਂਦੀ ਹੈ। ਜਿਵੇਂ ਮੂਲ ਮੰਤਰ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਇਹ ਮੰਤਰ ਦੇ ਕਈ ਸ਼ਬਦ ਨੇ, ਕਈ ਅੱਖਰ ਨੇ, ਤਾਂ ਮੈਨੂੰ ਧਿਆਨ ਨਾਲ ਬੋਲਣੇ ਪਏ ਕਿ ਅੱਗੇ ਪਿੱਛੇ ਨਾ ਹੋ ਜਾਣ। ਇਸ ਅੱਖਰ ਤੋਂ ਬਾਅਦ ਕਿਹੜਾ ਅੱਖਰ ਆਉਂਦਾ ਉਹ ਵੀ ਮੈਨੂੰ ਧਿਆਨ ਰੱਖਣਾ ਪਿਆ। ਤਾਂ ਇੱਕ ਤਰ੍ਹਾਂ ਦੀ ਸਿਰ ਤੋਂ, ਮੱਥੇ ਤੋਂ ਸਾਡਾ ਧਿਆਨ ਮਨ ਦਾ ਉੱਧਰੋਂ ਇੱਕ ਸੁਰਤੀ ਹਟ ਕੇ ਮੇਰੀ ਮੰਤਰ ਦੇ ਵਿੱਚ ਆ ਗਈ। ਕੀ ਕਰਨਾ ਹੁੰਦਾ, ਜਿਵੇਂ ਬੁੱਲੇ ਸ਼ਾਹ ਕਹਿੰਦੇ ਨੇ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਉੱਧਰ ਲਾਣਾ। ਹੁਣ ਉਹ ਸਾਡਾ ਮਨ, ਸਾਡੀ ਊਰਜਾ ਉੱਪਰ ਨੂੰ ਲੱਗ ਗਈ, ਸਿਰ ਨੂੰ ਚੜ੍ਹ ਗਈ, ਤਾਂ ਫਿਰ ਉਹ ਊਰਜਾ ਮੰਤਰ 'ਤੇ ਆ ਜਾਂਦੀ ਹੈ। ਮੰਤਰ ਵੱਲ ਨੂੰ ਸਾਡਾ ਧਿਆਨ, ਸੁਰਤੀ ਲੱਗ ਜਾਂਦੀ ਹੈ। ਵੱਡਾ ਮੰਤਰ ਹੁੰਦਾ, ਅੱਗੇ ਤੋਂ ਅੱਗੇ ਅੱਖਰ ਯਾਦ ਰੱਖਣੇ ਹੁੰਦੇ ਨੇ, ਅਤੇ ਅੱਗੇ ਤੋਂ ਅੱਗੇ ਅੱਖਰ ਯਾਦ ਰੱਖਣੇ ਨੇ ਤਾਂ ਉਹ ਮਨ ਦੀ ਸੁਰਤੀ ਸਾਨੂੰ ਉੱਥੇ ਚਾਹੀਦੀ ਹੈ, ਤਾਂ ਉੱਧਰੋਂ ਮਨ ਹਟ ਕੇ ਇੱਧਰ ਲੱਗ ਜਾਏਗਾ। ਕੀਰਤਨ ਕਰੋ, gurubani ਗਾਓ, ਨਹੀਂ ਗਾਉਣਾ ਆਉਂਦਾ ਨਾਲ ਨਾਲ ਗਾਓ, ਕੋਈ ਸ਼ਬਦ ਲਗਾ ਲਓ ਉਸ ਨਾਲ ਗਾਓ, ਘਰੇ ਉਸਤਤ ਕਰੋ, ਵਡਿਆਈ ਕਰੋ। ਹਿੰਦੂ ਭਾਈ ਹੈ ਤਾਂ ਪੂਜਾ ਕਰੋ, ਆਰਤੀ ਕਰੋ, ਹੈਂ, ਉਸਤਤ ਗਾਓ, ਜ਼ਬਾਨ ਨਾਲ ਗਾਓ। ਅਤੇ ਜੋ ਸਾਧਨਾ ਧਿਆਨ ਦੀ ਕਰ ਰਹੇ ਸੀ ਉਹ ਕੁਛ ਦਿਨ ਲਈ ਰੁਕ ਜਾਓ, ਕਿਉਂਕਿ ਉੱਧਰੋਂ ਊਰਜਾ ਆਪਾਂ ਨੇ ਪਰਿਵਰਤਨ ਕਰਨੀ ਹੈ, ਟਰਾਂਸਫਰ ਕਰਨੀ ਹੈ ਕਿਤੇ ਹੋਰ। ਜਾਂ ਨਾਭੀ ਦਾ ਧਿਆਨ ਕਰ ਲਓ ਤਾਂ ਵੀ ਠੀਕ ਹੈ, ਜੇ ਕਰਨਾ ਹੀ ਹੈ ਧਿਆਨ ਨਹੀਂ ਹਟਣਾ ਤਾਂ ਨਾਭੀ ਦਾ ਧਿਆਨ ਰੱਖੋ, ਜਾਂ ਜੋ ਸ਼ਬਦ ਬੋਲਦੇ ਹੋ ਉਸ ਸ਼ਬਦ ਦੇ ਵਿੱਚ ਧਿਆਨ ਰੱਖੋ, ਜਾਂ ਫਿਰ ਸਿਰ ਦੇ ਉੱਪਰਲੇ ਪਾਸੇ ਧਿਆਨ ਰੱਖੋ, ਸਿਰ ਦੇ ਤਾਲੂ ਤੋਂ 1.5-2 ਇੰਚ ਉੱਪਰ, ਉਹ 1.5-2 ਇੰਚ ਉੱਪਰ ਧਿਆਨ ਰੱਖੋ। ਇਸ ਤਰ੍ਹਾਂ ਸੁਰਤੀ ਨੂੰ ਉੱਪਰ ਲੈ ਜਾਓ ਸਿਰ ਦੇ ਤਾਲੂ ਦੇ ਉੱਪਰ, ਉੱਥੇ ਉੱਪਰ ਤਾਲੂ ਦੇ ਉੱਪਰ ਸੁਰਤੀ ਰੱਖੋ ਅਤੇ ਉਸ ਸੁਰਤੀ ਦੇ ਉੱਪਰ ਧਿਆਨ ਰੱਖਦਿਆਂ ਹੋਇਆਂ ਜਾਪ ਕਰੋ। ਇਸ ਨਾਲ ਵੀ ਜਿਹੜੀ ਊਰਜਾ ਹੈ ਸਹਿਸਰਾਰ ਤੋਂ ਇੱਧਰ ਉੱਧਰ ਖਿੰਡ ਜਾਂਦੀ ਹੈ। ਜਦੋਂ ਸਹਿਸਰਾਰ ਤੋਂ ਊਰਜਾ kundalini ਦੀ, ਚੱਕਰਾਂ ਦੀ ਊਰਜਾ ਖਿੰਡ ਗਈ ਤਾਂ ਇੱਕ ਵਾਰੀ ਇਸ ਤੋਂ ਖਹਿੜਾ ਛੁੱਟ ਗਿਆ ਤਾਂ ਫਿਰ ਤੁਸੀਂ ਨੋਰਮਲ ਹੋ ਜਾਓਗੇ। ਫਿਰ ਆਪਦਾ ਸਹਿਜ ਸੁਭਾਏ guru ਪਿਤਾ ਦੇ ਵਿੱਚ ਸ਼ਰਧਾ ਤੇ ਵਿਸ਼ਵਾਸ, ਨਾਮ ਨਹੀਂ ਛੱਡਣਾ ਜਦ ਤੱਕ ਆਪਣੇ ਆਪ ਜਪਾ ਜਾਪ 'ਚ ਕਨਵਰਟ ਨਹੀਂ ਹੁੰਦਾ, ਖੁਦ ਨਹੀਂ ਛੱਡਣਾ।
ਇੱਕ guru ਦੀ ਉਸਤਤ ਗਾਣੀ ਹੈ, ਇੱਕ ਸੇਵਾ 'ਚ ਮਨ ਲਗਾਉਣਾ, ਚਾਹੇ ਭਾਂਡੇ ਮਾਂਜੋ, ਜੁੱਤੇ ਝਾੜੋ, ਜੋ ਮਰਜ਼ੀ ਕਰੋ, ਇਹ ਵੀ ਜ਼ਰੂਰੀ ਹੈ। ਤਾਂ ਜੇਕਰ ਕੋਈ ਕਿਸੇ ਦੀ ਨਾਦ ਅਨਕੰਟਰੋਲ ਹੋ ਜੇ, ਕਈ ਜ਼ਿਆਦਾ ਨਾਦ ਦਾ ਅਭਿਆਸ ਕਰਦੇ ਨੇ, ਜਦ ਨਾਦ ਕਈ ਵਾਰੀ ਉਹ ਬਹੁਤ ਬੜੇ ਡਿਸਟਰਬ ਉਸਦੇ ਆਵਾਜ਼ ਦੇ ਵਿੱਚ ਕ੍ਰੀਏਟ ਹੋ ਜਾਂ ਬਦਲ ਜਾਂਦੀ ਹੈ, ਬਹੁਤ ਆਵਾਜ਼ ਉੱਚੀ ਹੋ ਜਾਂਦੀ ਹੈ ਨਾਦ, ਤਾਂ ਉਹ ਇੱਕ ਬਿਮਾਰੀ ਦਾ ਰੂਪ ਵੀ ਧਾਰਨ ਕਰ ਲੈਂਦੀ ਹੈ। ਫਿਰ ਉਹ ਖੁਦ ਰੋਕ ਨਹੀਂ ਸਕਦਾ, ਮਾੜਾ ਜਿਹਾ ਧਿਆਨ ਹੋਇਆ ਉੱਧਰ, ਉਹ ਨਾਦ ਸੁਣਦੀ ਰਹਿੰਦੀ ਹੈ ਦਿਨ ਰਾਤ ਬਹੁਤ ਜ਼ਿਆਦਾ ਉੱਚੀ ਆਵਾਜ਼ ਦੇ ਵਿੱਚ। ਇਹ ਵੀ ਫੋਨ ਆਇਆ ਸੀ ਇੱਕ ਮੈਨੂੰ ਕਿ ਮੈਨੂੰ ਬਹੁਤ ਜ਼ਿਆਦਾ ਨਾਦ ਸੁਣਦੀ ਹੈ ਅਤੇ ਮੈਂ ਬਹੁਤ ਡਿਸਟਰਬ ਹੋ ਗਿਆ ਉਸ ਨਾਲ। ਅਸਲ ਦੇ ਵਿੱਚ ਤਾਂ ਜੇ ਤੁਸੀਂ ਇਕੱਲਾ ਜਾਪ ਕਰਦੇ ਹੋ, ਜਾਪ ਦੇ ਵਿੱਚ ਜਾਪ ਨੂੰ ਸੁਣਦੇ ਹੋ, ਜਾਪ ਕਰਦੇ ਹੋਇਆਂ ਜਾਪ ਦੇ ਵਿੱਚ ਧਿਆਨ ਰੱਖਦੇ ਹੋ, ਜਾਂ ਨਾਭੀ ਦਾ ਕਰ ਲਓ ਧਿਆਨ, ਜਾਂ ਸਵਾਸਾਂ ਦਾ ਕਰ ਲਓ, ਜਾਂ ਹਾਰਟ ਬੀਟ ਦਾ ਧਿਆਨ ਕਰ ਲਓ, ਜਾਂ ਫੋਟੋ ਦਾ ਧਿਆਨ ਕਰ ਲਓ, ਉਹ ਵੀ ਕੋਈ ਚੱਕਰ ਨਹੀਂ। ਜਦ ਤੁਹਾਡਾ ਜਪਾ ਜਾਪ ਕਨਵਰਟ ਹੋਏਗਾ, ਇਹ ਜਾਪ ਸੁਰਤੀ ਦਾ ਬੰਦ ਹੋ ਕੇ ਅੰਤਰਮੁਖ ਹੋ ਜਾਏਗਾ, ਫਿਰ ਜੋ ਫੋਟੋ ਹੈ ਜਾਂ ਜੋ ਜਾਪ ਤੁਸੀਂ ਸੁਰਤੀ ਨਾਲ ਜਪ ਰਹੇ ਸੀ ਅੰਤਰਮੁਖ ਚਲਿਆ ਗਿਆ, ਫੋਟੋ ਵਗੈਰਾ ਫਿਰ ਆਪ ਹੀ ਹਟ ਜਾਏਗੀ, ਸੁਰਤੀ ਤੱਕ ਰਹੇਗੀ, ਥੋੜ੍ਹਾ ਜਿਹਾ ਅੰਦਰ ਰਹੇਗੀ, ਬਣੀ ਰਹੇਗੀ, ਮਗਰ ਆਪਣੇ ਆਪ ਅਲੋਪ ਹੋ ਜਾਏਗੀ, ਖਤਮ ਹੋ ਜਾਏਗੀ। ਉਹ ਜੋ ਜਾਪ ਸੀ ਉਹ ਇੱਕ ਯਾਦ ਦੇ ਵਿੱਚ ਬਦਲ ਜਾਏਗਾ, ਕਨਵਰਟ ਹੋ ਜਾਏਗਾ ਜਪਾ ਜਾਪ ਤੋਂ ਬਾਅਦ। ਜੋ ਤੁਸੀਂ ਸਵਾਸਾਂ ਦਾ ਧਿਆਨ ਕਰ ਰਹੇ ਹੋ, ਸਵਾਸ ਆਪਣੇ ਆਪ ਸਮ ਹੋ ਜਾਣਗੇ, ਮੱਧਮ ਹੋ ਜਾਏਗੀ, ਸਵਾਸ ਸਦ ਜਾਏਗੀ ਅਤੇ ਸੁਖਮਨਾ ਨਾੜੀ ਖੁੱਲ੍ਹਦੇ ਸਾਰ ਤੀਸਰਾ ਤਿਲ ਕਹਿ ਲਓ, ਸੁਖਮਨਾ ਨਾੜੀ ਕਹਿ ਲਓ, ਅੰਦਰ ਚਲੇ ਜਾਵਾਂਗੇ। ਤਾਂ ਸਵਾਸਾਂ ਦਾ ਧਿਆਨ ਜੋ ਬਾਹਰ ਤੁਸੀਂ ਕਰ ਰਹੇ ਸੀ, ਸਾਖੀ ਭਾਵ ਨਾਲ ਦੇਖ ਰਹੇ ਸੀ, ਉਹ ਅੰਤਰ ਸਾਖੀ ਭਾਵ ਹੋ ਜਾਏਗਾ, ਬਾਹਰ ਵਾਲਾ ਆਪਣੇ ਆਪ ਛੁੱਟ ਜਾਏਗਾ। ਇਹ ਕੀ ਹੈ? ਇਸੇ ਤਰ੍ਹਾਂ ਜੇ ਨਾਦ ਅੰਦਰ ਇਸ ਤਰ੍ਹਾਂ ਡਿਸਟਰਬ ਕਰ ਰਹੀ ਹੈ ਤਾਂ ਜਦ ਸ਼ੁਰੂ ਸ਼ੁਰੂ 'ਚ ਕੀ ਕਰੋ, ਸ਼ੁਰੂ 'ਚ ਜੇ ਤੁਸੀਂ ਨਾਦ ਵੀ ਸੁਣਨੀ ਹੈ, ਜਿਹੜੀ ਝਿੰਗਰ ਦੀ ਆਵਾਜ਼ ਜੇ ਸੁਣਨੀ ਹੈ ਤੁਸੀਂ, ਕਿਸੇ ਨੇ ਤੁਹਾਨੂੰ ਕਹਿ ਤਾ ਕਿ ਇਸ ਬਿਨਾਂ ਨਹੀਂ ਸਰਦਾ, ਵੈਸੇ ਸਰ ਸਕਦਾ, 100% ਸਰ ਸਕਦਾ ਇਸ ਦੇ ਬਿਨਾਂ, ਇਕੱਲਾ ਜਾਪ ਨਾਲ ਵੀ ਕੰਮ ਬਣ ਜਾਂਦਾ। ਜੇਕਰ ਤੁਸੀਂ ਕਰਨਾ ਹੀ ਹੈ ਤਾਂ ਫਿਰ ਜ਼ਿਆਦਾ ਧਿਆਨ ਜਾਪ 'ਤੇ ਦਿਓ, ਇਸ 'ਤੇ ਹਲਕਾ ਜਿਹਾ ਰੱਖੋ, ਹਲਕਾ ਜਿਹਾ ਧਿਆਨ ਇਸ 'ਤੇ ਰੱਖੋ, ਜ਼ਿਆਦਾ ਨਾ, ਇਸ ਨੂੰ ਨਾ ਦਿਓ ਧਿਆਨ, ਜ਼ਿਆਦਾ ਜਾਪ 'ਤੇ ਹੀ ਰੱਖੋ। ਜਾਪ 'ਤੇ ਸੁਰਤੀ ਬਣਾਈ ਰੱਖੋ, ਸੁਣਨ ਦੀ ਕੋਸ਼ਿਸ਼ ਕਰੋ ਜਾਪ ਨੂੰ, ਜਾਪ 'ਤੇ ਹੀ ਧਿਆਨ ਰੱਖੋ, ਜਾਪ ਨਾ ਛੁੱਟੇ ਤੁਹਾਡਾ। ਸਾਵਧਾਨਤਾ ਨਾਲ ਇੱਧਰ ਉੱਧਰ ਮਨ ਜਾਂਦਾ, ਵਾਪਸ ਜਾਪ 'ਚ ਲਿਆਓ। ਅਤੇ ਜਦ ਸਰਧਾ 'ਤੇ ਵਿਸ਼ਵਾਸ ਜ਼ਰੂਰ ਰੱਖਣਾ, guru ਦੀ ਉਸਤਤ ਕਰਨੀ ਹੈ, guru ਦੀ ਵਡਿਆਈ ਕਰਨੀ ਹੈ, ਜਦ ਵੀ ਮੌਕਾ ਮਿਲ ਜੇ, ਫੋਟੋ ਹੋਵੇ, ਕੁਛ ਹੋਵੇ, guru ਘਰ ਜਾਓ, gurugranthsahib ਨੂੰ ਮੰਨਦੇ ਹੋ, gurugranthsahib ਨੂੰ ਮੱਥਾ ਟੇਕੋ, 2 ਮਿੰਟ ਉੱਥੇ ਬੈਠ ਕੇ ਆਓ, ਸਮਾਂ ਗੁਜ਼ਾਰੋ guru ਦੇ ਸਾਹਮਣੇ। ਕਿਸੇ ਸ਼ਿਵਜੀ ਮਹਾਰਾਜ ਨੂੰ ਮੰਨਦੇ ਹੋ ਤਾਂ ਉਹਨਾਂ ਦੇ ਸਾਹਮਣੇ ਬੈਠੋ, ਮੂਰਤੀ ਹੈ ਤਾਂ ਮੂਰਤੀ ਦੇ ਸਾਹਮਣੇ ਬੈਠੋ, ਉਸ ਥੋੜ੍ਹਾ ਉੱਥੇ ਸਮਾਂ ਗੁਜ਼ਾਰੋ, ਤਾਂ ਜੋ ਤੁਹਾਡਾ ਸ਼ਰਧਾ ਵਿਸ਼ਵਾਸ 'ਚ ਵਾਧਾ ਬਣਿਆ ਰਹੇ। ਸ਼ਰਧਾ ਵਿਸ਼ਵਾਸ ਬਹੁਤ ਜ਼ਰੂਰੀ ਹੈ। guru ਦੇ ਕੋਈ ਵੀ ਸਰੂਪ ਹੈ, ਉਸ ਨਾਲ ਪਿਆਰ ਬਹੁਤ ਜ਼ਰੂਰੀ ਹੈ। ਉਸ ਵੱਲ ਸ਼ਰਧਾ ਵਿਸ਼ਵਾਸ ਨਾਲ ਤੱਕੋਗੇ, ਸ਼ਰਧਾ ਵਿਸ਼ਵਾਸ ਕਮਾਓਗੇ, ਤਾਂ ਤੁਹਾਡੇ ਫਿਰ ਉਹ ਨਾਦ ਜ਼ਿਆਦਾ ਤੁਹਾਨੂੰ ਤੰਗ ਨਹੀਂ ਕਰਨੀ। ਜਿਹੜਾ ਤੁਸੀਂ ਝਿੰਗਰ ਦੀ ਆਵਾਜ਼ ਤੇ, ਬਿੰਡੇ ਦੀ ਆਵਾਜ਼ ਤੇ ਧਿਆਨ ਲਾਇਆ ਹੈ, ਫਿਰ ਉਹ ਜ਼ਿਆਦਾ ਪ੍ਰਗਟ ਨਹੀਂ ਹੋਏਗੀ। ਫਿਰ ਉਹ ਇਸ ਤਰ੍ਹਾਂ ਤੁਸੀਂ ਅੰਦਰ ਚਲੇ ਜਾਓਗੇ। ਔਰ ਜੇ ਪ੍ਰਗਟ ਹੋ ਹੀ ਗਈ, ਫਿਰ ਤੁਸੀਂ ਉਹੀ ਮੂਲ ਮੰਤਰ ਦਾ ਜਾਪ ਕਰੋ, ਜਿਸ ਤਰ੍ਹਾਂ ਦੱਸਿਆ ਉਸ ਤਰ੍ਹਾਂ ਕਰੋ। ਤੇ ਚਾਹੇ ਝਿੰਗਰ ਦੀ ਆਵਾਜ਼ ਹੈ, ਬਿੰਡੇ ਦੀ ਆਵਾਜ਼ ਹੈ, ਟੀਂਟੀ ਦੀ ਆਵਾਜ਼ ਹੈ, ਚਾਹੇ kundalini ਸ਼ਕਤੀ ਦੀ ਊਰਜਾ ਹੈ, ਇਹ ਦੋਵੇਂ ਇਸੇ ਤਰੀਕੇ ਨਾਲ ਥੱਲੇ ਉਤਰ ਜਾਂਦੀਆਂ ਨੇ ਵਾਪਸ, ਇਹਨਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਅੱਜ ਇੰਨਾ ਹੀ ਸਾਧ ਸੰਗਤ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।